ਗੁੱਡ ਮਾਰਨਿੰਗ ਆਲੀਸ਼ਾਨ ਗਰੁੱਪ। ਅੱਜ ਸਵੇਰੇ ਸਵੇਰੇ ਬਾਰਾਂਦਰੀ ਗਾਰਡਨ ਵਿੱਚ ਇਹ ਆਲੀਸ਼ਾਨ ਗਰੁੱਪ ਦੇ ਨਾਲ ਮਿਲ ਕੇ ਬਹੁਤ ਹੀ ਆਨੰਦ ਆ ਰਿਹਾ ਜੀ, ਮਜ਼ਾ ਆ ਰਿਹਾ, ਫੁੱਲ ਇੰਜੋਏ। ਇੱਥੇ ਹਰ ਜਿਹੜੇ ਸ਼ਨੀਵਾਰ ਨੂੰ ਹਰ ਸ਼ਨੀਵਾਰ ਨੂੰ ਇੱਥੇ ਚਾਹ ਦੀ ਪਾਰਟੀ ਹੁੰਦੀ ਹੈ ਯਾਰਾਂ ਮਿੱਤਰਾਂ ਦੋਸਤਾਂ ਦੀ, ਕਿਉਂਕਿ ਸਾਰੇ ਸਾਰੇ ਜਣੇ ਇੱਥੇ ਸੈਰ ਕਰਨ ਵਾਸਤੇ ਆਉਂਦੇ ਨੇ। ਬਹੁਤ ਹੀ ਅੱਛਾ ਗਰੁੱਪ ਹੈ ਆਲੀਸ਼ਾਨ ਗਰੁੱਪ। ਇਹਦੇ ਵਿੱਚ ਬਹੁਤ ਹੀ ਇਹ ਮਤਲਬ ਸਮਝਦਾਰ ਲੋਕ ਇੱਥੇ ਇਕੱਤਰ ਹੋਏ ਨੇ। ਸਮਾਜ ਦੇ ਜਿਹੜੇ ਮੁੱਦੇ ਹੁੰਦੇ ਨੇ, ਅਕਸਰ ਉਹ ਲੋਕਾਂ ਤੱਕ ਪਹੁੰਚਾਉਂਦੇ ਰਹਿੰਦੇ ਨੇ ਤੇ ਬਾਰਾਂਦਰੀ ਦੇ ਜਿਹੜੇ ਮਸਲੇ ਹੁੰਦੇ ਨੇ, ਉਹ ਸਰਕਾਰਾਂ ਤੱਕ ਪਹੁੰਚਾਉਂਦੇ ਹੈ ਤੇ ਹੋਰ ਵੀ ਜਿਹੜੇ ਧਾਰਮਿਕ ਕੰਮ ਹੁੰਦੇ ਆ, ਸਮਾਜਿਕ ਕੰਮ ਹੁੰਦੇ ਆ, ਸੈਲੀਬ੍ਰੇਸ਼ਨ ਹੁੰਦੇ ਆ, ਅਕਸਰ ਮਨਾ ਮਨਾਉਂਦੇ ਰਹਿੰਦੇ ਆ। ਸੋ ਮੈਂ ਆਪ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ। ਜਿਨ੍ਹਾਂ ਦੇ ਹੱਥਾਂ ਵਿੱਚ ਚਾਹ ਦਾ ਕੱਪ ਨਹੀਂ ਹੈ, ਇੱਕ ਦੂਜੇ ਵਾਸਤੇ ਆਪਾਂ ਤਾੜੀ ਵਜਾ ਸਕਦੇ ਹਾਂ ਜੀ। ਸੋ ਅੱਜ ਫੁੱਲ ਇੰਜੋਏ ਕੀਤਾ, ਮਸਾਲੇ ਵਾਲੀ ਚਾਹ ਮੈਨੂੰ ਵੀ ਪੀਣ ਨੂੰ ਮਿਲੀ ਤੇ ਇਹ ਇਹਨਾਂ ਨਾਲ ਗੱਲਾਂ ਬਾਤਾਂ ਹੋ ਗਈਆਂ। ਸਾਡੇ ਹਰਪ੍ਰੀਤ ਵਾਲੀਆ ਜੀ, ਵਾਲੀਆ ਜੀ, ਇਹ ਤੁਸੀਂ ਕੁਝ ਬੋਲਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਹਰ ਇੱਕ ਸ਼ਨੀਵਾਰ ਸਾਡੇ ਚਾਹ ਦਾ ਪ੍ਰੋਗਰਾਮ ਹੁੰਦਾ ਹੈ। ਸਾਡੇ ਚੋਪੜਾ ਜੀ ਚਾਹ ਲੈ ਕੇ ਆਉਂਦੇ ਨੇ, ਭੱਟੀ ਜੀ ਆਂਡੇ ਲੈ ਕੇ ਆਉਂਦੇ ਨੇ।
ਅੱਜ ਗੁਲਾਬ ਜਾਮੁਨ ਅੱਜ ਗੁਲਾਬ ਜਾਮੁਨ
ਸਾਡਾ ਵੀ ਆਏ ਨੇ।
ਅੱਜ ਗੁਲਾਬ ਜਾਮੁਨ
ਕਿਉਂਕਿ ਬਿਹਾਰ ਦੇ ਵਿੱਚ ਮੋਦੀ ਸਰਕਾਰ ਬਣੀ ਹੈ।
ਸੋ ਭੱਟੀ ਸਾਹਿਬ ਨੇ ਸਭ ਦਾ ਮਿੱਠਾ ਮੂੰਹ ਕਰਾਇਆ ਜੀ।
ਭੱਟੀ ਸਾਹਿਬ ਨੇ ਮਿੱਠਾ
ਅੱਜ ਭੱਟੀ ਸਾਹਿਬ ਨੇ ਆਪਣਾ ਨਾਮ ਬਦਲ ਕੇ ਆਰ ਐਸ ਭੱਟੀ ਤੋਂ ਆਰ ਐਸ ਮੋਦੀ ਰੱਖ।
ਸੋ ਕੋਈ ਗੱਲ ਨਹੀਂ, ਦੇਸ਼ ਦੇ ਪ੍ਰਧਾਨ ਮੰਤਰੀ ਜਦੋਂ ਦੇਸ਼ ਦੀ ਗੱਲ ਕਰਦੇ ਨੇ, ਆਪਾਂ ਅੱਜ ਗੱਲ ਕਰਦੇ ਹਾਂ ਇਸ ਬਾਰਾਂਦਰੀ ਬਾਗ ਦੀ। ਬਾਰਾਂਦਰੀ ਗਾਰਡਨ ਵਿੱਚ ਤਕਰੀਬਨ ਚੌਵੀ ਗਰੁੱਪ ਨੇ। ਹਰ ਗਰੁੱਪ ਵਿੱਚ ਮੈਨੂੰ ਜਾਣ ਦਾ ਮੌਕਾ ਮਿਲਦਾ, ਸੁਭਾਗਿਆ ਮਿਲਦਾ। ਬਹੁਤ ਹੀ ਅੱਛੇ ਲੋਕ ਨੇ ਇਹ। ਸਵੇਰੇ ਸਵੇਰੇ ਸਰਦੀਆਂ ਵਿੱਚ ਤੇ ਹਰ ਮੌਸਮ ਵਿੱਚ ਉੱਠ ਕੇ ਆਉਂਦੇ, ਲੇਕਿਨ ਸਰਦੀ ਦੇ ਬਾਵਜੂਦ ਵੀ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕੁਝ ਸੁਨੇਹਾ ਦੇਣਾ ਚਾਹੋਗੇ ਜੀ, ਜਿਹੜੇ ਲੋਕ ਘਰਾਂ ਵਿੱਚ ਬੈਠ ਜਾਂਦੇ ਸਰਦੀਆਂ ਵਿੱਚ ਜੀ? ਸੋ
ਸਰਦੀਆਂ ਵਿੱਚ ਰਜਾਈ ਛੱਡੋ, ਕੰਬਲ ਛੱਡੋ, ਬਾਰਾਂਦਰੀ ਗਾਰਡਨ ਵਿੱਚ ਆਓ, ਸੈਰ ਕਰੋ, ਵਾਰਮ ਅਪ, ਸਿਹਤ ਦਾ ਖਿਆਲ ਰੱਖੋ।
ਸਿਹਤ ਦਾ ਖਿਆਲ
ਸੋ ਸਾਰੇ
ਟਾਈਮ ਤੇ ਲਓ ਦਵਾਈ ਬੂਟੀ, ਟਾਈਮ ਤੇ ਲਓ।
ਉਹ ਜਿਹੜੇ ਲੋਕਾਂ ਨੂੰ ਜ਼ਰੂਰਤ ਹੈ ਜੀ, ਉਹ ਦਵਾਈ ਬੂਟੀ ਲਓ। ਇਹ ਵਾਲੀਆ ਜੀ ਕਹਿੰਦੇ ਨੇ ਅਕਸਰ ਜਿਹੜੇ ਲੋਕ ਫਿਟਨੈਸ ਕਰਨ ਵਾਸਤੇ ਆਉਂਦੇ ਨੇ, ਸਿਕੰਦਰਪਾਲ ਜੀ ਵੀ ਕਹਿੰਦੇ ਨੇ, ਜਿਹੜੇ ਲੋਕ ਸਵੇਰੇ ਸਵੇਰੇ ਆਪਣੇ ਸਿਹਤ ਦੇ ਪ੍ਰਤੀ ਜਾਗਰੂਕ ਹੁੰਦੇ ਨੇ, ਉਹਨਾਂ ਨੂੰ ਦਵਾਈਆਂ ਦੀ ਲੋੜ ਨਹੀਂ ਹੁੰਦੀ, ਜਿਹੜੇ ਲੋਕ ਕੁਦਰਤ ਨਾਲ ਜੁੜ ਜਾਂਦੇ ਨੇ। ਮੈਂ Shankar Chauhan ਯੂਟਿਊਬਰ, ਇਸ ਵੀਡੀਓ ਨੂੰ ਦੇਸ਼ ਵਿਦੇਸ਼ ਵਿੱਚ ਵੀ ਵੇਖੀ ਜਾਏਗੀ ਜੀ, ਕੈਨੇਡਾ, ਆਸਟ੍ਰੇਲੀਆ ਤੇ ਹੋਰ ਵੀ ਦੇਸ਼ਾਂ ਵਿੱਚ ਤੇ ਆਪਣੇ ਭਾਰਤ ਵਿੱਚ। ਇਹ ਤੇ ਮੈਂ ਆਪ ਸਾਰਿਆਂ ਨੂੰ ਕਹਾਂਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ, ਤਾਂ ਕਿ ਜਿਹੜੇ ਲੋਕ ਇੱਕ ਉਮਰ ਹੋਣ ਦੇ ਬਾਵਜੂਦ ਘਰਾਂ ਵਿੱਚ ਬੈਠ ਜਾਂਦੇ ਨੇ, ਸਿਮਟ ਕੇ ਰਹਿ ਜਾਂਦੇ ਨੇ, ਉਹ ਆਪਣੇ ਆਲੇ ਦੁਆਲੇ ਜਿੱਥੇ ਵੀ ਪਾਰਕ ਨੇ, ਕੋਈ ਜਿਮ, ਕਿੱਥੇ ਵੀ ਕੋਈ ਸ- ਧਿਆਨ ਸਾਧਨਾ ਤੁਸੀਂ ਕਰਨੀ ਹੈ, ਤਾਂ ਸਵੇਰੇ ਸਵੇਰੇ ਘਰੋਂ ਬਾਹਰ ਨਿਕਲਿਆ ਕਰੋ। ਇੱਕ ਵਾਰ ਫਿਰ ਜਿਨ੍ਹਾਂ ਦੇ ਹੱਥਾਂ ਵਿੱਚ ਚਾਹ ਦਾ ਕੱਪ ਨਹੀਂ ਹੈ, ਤਾੜੀ ਵਜਾ ਸਕਦੇ ਨੇ ਜੀ। ਸੋ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।